ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੁਣ ਆਪਾਂ ਲੱਗੇ ਹਾਂ ਬਾਂਹ ਤੇ ਡਿਜ਼ਾਈਨ ਬਣਾਉਣ। ਇਸ ਲੈਸ ਨਾਲ ਆਪਾਂ ਬਾਂਹ ਤੇ ਡਿਜ਼ਾਈਨ ਬਣਾਉਣਾ ਜੀ। ਇਹ ਜਿਗ ਵਾਲੀ ਲੈਸ ਆ ਤੇ ਆਪਣਾ ਕਾਟਨ ਦਾ ਪ੍ਰਿੰਟਡ ਸੂਟ ਆ। ਸਭ ਤੋਂ ਪਹਿਲਾਂ ਇਹਦਾ ਹੇਠਾਂ ਤੋਂ ਆਪਾਂ ਮੂਹਰੀ ਹੈ ਜਿਹੜੀ ਉਹ ਲੇੜ ਲਾਂਗੇ, ਕੱਚੀ ਸਿਲਾਈ ਲਾ ਲਾਂਗੇ। ਇਸ ਤਰ੍ਹਾਂ ਦੋਨੇ ਬਾਹਾਂ ਤੇ ਕੱਚੀ ਸਿਲਾਈ ਲਾ ਲੈਣੀ ਹੈ। ਹੁਣ ਸਾਰਿਆਂ ਤੋਂ ਪਹਿਲਾਂ ਆਪਾਂ ਮੂਹਰੇ ਲਾਵਾਂਗੇ ਲੈਸ, ਇਸ ਤਰ੍ਹਾਂ ਰੱਖ ਕੇ, ਉੱਪਰ ਰੱਖ ਕੇ ਲਾਵਾਂਗੇ ਇਹਨੂੰ। ਇੱਕ ਸਿਲਾਈ ਲੱਗੂਗੀ ਇਹਦੇ ਤੇ, ਬਰੀਕ ਆ। ਇਸ ਤਰ੍ਹਾਂ ਇੱਕ ਲਾਈਨ ਆਪਾਂ ਲਾ ਲਈ। ਇਸੇ ਤਰ੍ਹਾਂ ਹੀ ਹੁਣ ਥੋੜੀ ਜਿਹੀ ਸਪੇਸ ਦੇ ਕੇ ਆਪਾਂ ਨਿਸ਼ਾਨ ਲਾ ਲਾਂਗੇ। ਤੋਂ 1.5 ਇੰਚ ਦੀ ਦੇਵਾਂਗੇ ਇਸ ਤਰ੍ਹਾਂ। ਇਸ ਤਰ੍ਹਾਂ 1.5 1.5 ਇੰਚ ਤੇ ਨਿਸ਼ਾਨ ਲਾ ਲਾਂਗੇ। ਇਹਦੇ ਉੱਪਰ ਨਿਸ਼ਾਨ ਤੇ ਇਸ ਤਰ੍ਹਾਂ ਲੈਸ ਰੱਖ ਕੇ ਲਾ ਲਾਂਗੇ ਸਿਲਾਈ ਉੱਪਰ।
ਇਸੇ ਤਰ੍ਹਾਂ ਹੀ ਹੁਣ ਆਪਾਂ ਤੀਸਰਾ ਨਿਸ਼ਾਨ ਲਾ ਲਾਂਗੇ। 1.5 ਇੰਚ ਦੀ ਸਪੇਸ ਇੱਧਰ ਦੇਵਾਂਗੇ ਇਸ ਤਰ੍ਹਾਂ। ਇਹ ਨਿਸ਼ਾਨ ਦੇ ਉੱਪਰ ਰੱਖਾਂਗੇ ਲੈਸ। ਇਸ ਤਰ੍ਹਾਂ ਲਾ ਲਈ ਆਪਾਂ। ਆ ਦੇਖੋ ਜੀ, ਇਸ ਤਰ੍ਹਾਂ ਬਾਂਹ ਦਾ ਡਿਜ਼ਾਈਨ ਬਣ ਕੇ ਤਿਆਰ ਆ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਸ ਤਰ੍ਹਾਂ ਦਾ ਬਣਿਆ ਆਪਣਾ ਡਿਜ਼ਾਈਨ। ਇਹ ਤੁਸੀਂ ਬਾਂਹ ਤੇ ਵੀ ਬਣਾ ਸਕਦੇ ਹੋ, ਘੇਰੇ ਤੇ ਵੀ ਬਣਾ ਸਕਦੇ ਹੋ, ਗਲੇ ਤੇ ਵੀ ਬਣਾ ਸਕਦੇ ਹੋ, ਪਲਾਜੋ ਤੇ ਵੀ ਬਣਾ ਸਕਦੇ ਹੋ।